ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਮਾਝੇ ਤੋਂ ਅੱਜ ਫਿਰ ਹੋ ਗਿਆ ਸ਼ੁਰੂ। ਤਰਨਤਾਰਨ ਦੇ ਵਿੱਚ ਅੱਜ ਸ਼੍ਰੋਮਣੀ Akali Dal ਨੇ ਇੱਕ ਵੱਡੀ ਰੈਲੀ ਕਰਕੇ ਜਿਮਨੀ ਚੋਣ ਲਈ ਆਪਣੇ ਉਮੀਦਵਾਰ ਦਾ ਨਾਮ ਐਲਾਨਿਆ। ਉਸ ਤੋਂ ਬਾਅਦ ਸ਼੍ਰੋਮਣੀ Akali Dal ਨੇ ਆਪਣੇ ਸਾਰੇ ਪੁਰਾਣੇ ਸਾਥੀਆਂ ਨੂੰ Akali Dal ਵਿੱਚ ਵਾਪਸ ਆਉਣ ਲਈ ਵੀ ਅਪੀਲ ਕੀਤੀ, ਜੋ ਕਿ Akali Dal ਦੇ ਸੀਨੀਅਰ ਲੀਡਰ ਵਿਰਸਾ ਸਿੰਘ ਵਲਟੋਹਾ, ਜਿਹੜੇ Akali Dal ਵੱਲੋਂ ਦਸ ਸਾਲ ਲਈ ਬਾਹਰ ਕੀਤੇ ਗਏ ਨੇ, ਉਹਨਾਂ ਨੂੰ ਫਿਰ Akali Dal ਵਿੱਚ ਵਾਪਸ ਕਰਵਾਇਆ ਜਾਵੇਗਾ। ਔਰ ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਜਾਂ ਹੋਰ ਜਿਹੜੇ ਅਕਾਲੀ ਸੁਧਾਰ ਲਹਿਰ ਨਾਲ ਜੁੜੇ ਆਗੂ ਨੇ, ਉਹਨਾਂ ਨੂੰ ਵੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਗੁਜ਼ਾਰਿਸ਼ ਕੀਤੀ ਗਈ ਕਿ ਸਾਰੇ ਆਓ ਇੱਕ ਮੰਚ ਤੇ ਇਕੱਠੇ ਹੋ ਕੇ ਤੇ Akali Dal ਦੀ ਸਥਿਤੀ ਅਸੀਂ ਸੁਧਾਰੀਏ, Akali Dal ਨੂੰ ਫਿਰ ਸੁਰਜੀਤ ਕਰੀਏ, ਦੋ ਹਜ਼ਾਰ ਸਤਾਈ ਦੇ ਵਿੱਚ ਫਿਰ Akali Dal ਦੀ ਸਰਕਾਰ ਬਣੇ, ਜੋ ਕਿ ਔਖਾ ਸਮਾਂ ਜਿਹੜਾ ਲੀਡਰ ਨਾਲ ਖੜ੍ਹਦਾ ਹੈ ਪਾਰਟੀ ਦੇ, ਉਹੀ ਲੀਡਰ ਫਿਰ ਕਾਮਯਾਬ ਹੁੰਦਾ ਹੈ। ਸੋ ਔਖੇ ਸਮੇਂ ਜਿਹੜਾ ਪਾਰਟੀ ਨੂੰ ਪਿੱਠ ਵਿਖਾ ਜਾਂਦਾ ਹੈ ਜਾਂ ਆਪਣੇ ਲਾਲਸਾ ਦੇ ਵਿੱਚ ਪਾਰਟੀ ਛੱਡ ਜਾਂਦਾ ਹੈ, ਉਹ ਲੀਡਰ ਹਮੇਸ਼ਾ ਹੀ ਲੋਕਾਂ ਦੇ ਵੱਲੋਂ ਨਕਾਰ ਦਿੱਤਾ ਜਾਂਦਾ। ਜਿਵੇਂ ਉਹਨਾਂ ਨੇ ਤਰਨਤਾਰਨ ਹਲਕੇ ਦੇ ਵਿੱਚ ਆਪਣਾ ਪ੍ਰਚਾਰ ਦੇ ਦੌਰਾਨ ਦੱਸਿਆ ਕਿ ਜੋ Akali Dal ਵਿੱਚ ਜਦੋਂ ਸੱਤਾ ਵਿੱਚ ਸੀ ਤਾਂ ਬਹੁਤ ਸੁੱਖ ਭੋਗਿਆ ਸਾਰੇ ਲੀਡਰਾਂ ਨੇ, ਪਰ ਜਦੋਂ Akali Dal ਸੱਤਾ ਤੋਂ ਬਾਹਰ ਹੋਇਆ ਤਾਂ ਸਾਰੇ ਕੁਰਸੀ ਦੀ ਖਾਤਰ ਔਰ ਆਪਣੇ ਜੋ ਸਵਾਰਥਾਂ ਦੀ ਖਾਤਰ Akali Dal ਛੱਡ ਕੇ ਉਹ ਦੂਸਰੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਗਏ। ਹੁਣ ਉਹਨਾਂ ਦੇ ਲਈ Akali Dal ਵਿੱਚ ਦਰਵਾਜ਼ੇ ਬੰਦ ਹੋ ਚੁੱਕੇ ਨੇ, ਭਾਵੇਂ ਉਹ ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਨਜ਼ਦੀਕੀ ਸੀਗੇ, ਲੇਕਿਨ ਜਿਹੜੇ Akali Dal ਲਈ ਕੰਮ ਕਰ ਰਹੇ ਨੇ, ਭਾਵੇਂ ਉਹ Akali Dal ਸੁਖਬੀਰ ਬਾਦਲ ਦੇ ਮੰਚ ਤੇ ਨਹੀਂ, ਪਰ ਫਿਰ ਵੀ ਉਹ Akali Dal ਦੀ ਆਵਾਜ਼ ਚੁੱਕ ਰਹੇ ਨੇ, Akali Dal ਨੂੰ ਮਜ਼ਬੂਤ ਕਰ ਰਹੇ ਕਰ ਰਹੇ ਨੇ। ਮੈਂ ਉਹਨਾਂ ਦਾ ਸਵਾਗਤ ਕਰਦਾ ਔਰ ਉਹਨਾਂ ਨੂੰ Akali Dal ਦੇ ਵਿੱਚ ਸਾਰਿਆਂ ਨੂੰ ਇਕੱਠਾ ਕਰਕੇ Akali Dal ਨੂੰ ਫਿਰ ਸੱਤਾ ਵਿੱਚ ਲਿਆਉਣ ਲਈ ਅਸੀਂ ਸਾਰੇ ਇਕਜੁੱਟ ਹੋਵਾਂਗੇ। ਅੱਜ ਸੁਖਬੀਰ ਸਿੰਘ ਬਾਦਲ ਦੇ ਤੇਵਰ ਬਦਲੇ ਹੋਏ ਸੀ। ਸੁਖਬੀਰ ਸਿੰਘ ਬਾਦਲ ਜਿਹੜੇ ਕਿ ਅੱਜ ਅਕਾਲੀ ਸੁਧਾਰ ਲਹਿਰ ਦੇ ਆਗੂਆਂ ਦੇ ਵੱਲ ਇਸ਼ਾਰਾ ਕਰ ਰਹੇ ਸੀ ਕਿ ਜਿਵੇਂ ਉਹਨਾਂ ਨੇ ਬਾਈ ਅਪ ਜੋ ਜੁਲਾਈ ਨੂੰ ਡੈਲੀਗੇਟਾਂ ਦੀ ਚੋਣ ਕਰਨੀ ਹੈ, ਉਸ ਤੋਂ ਬਾਅਦ ਜਥੇਬੰਦਕ ਢਾਂਚੇ ਦਾ ਜੋ ਵਿਸਥਾਰ ਕਰਨਾ ਹੈ, ਤੇ ਗਿਆਰਾਂ ਅਗਸਤ ਨੂੰ ਉਹਨਾਂ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਵੱਡਾ ਇਕੱਠ ਬੁਲਾਇਆ ਹੈ, ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਵੀ ਜਿਹੜਾ ਉਹਨਾਂ ਨੇ ਸੱਦਾ ਦਿੱਤਾ ਔਰ ਸਾਰੇ Akali Dal ਬਾਦਲ ਦੇ ਜਿੰਨੇ ਵੀ ਸਰਗਰਮ ਮੈਂਬਰ ਨੇ, ਸਾਰੇ ਲੀਡਰ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਅਹੁਦੇ ਤਿਆਗ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਆਓ, ਸਾਰੇ ਇਕੱਠੇ ਹੋਈਏ ਔਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ Akali Dal ਲਈ ਸੇਵਾ ਕਰੀਏ, Akali Dal ਨੂੰ ਫਿਰ ਮਜ਼ਬੂਤ ਕਰੀਏ ਔਰ Akali Dal ਦਾ ਨਵਾਂ ਪ੍ਰਧਾਨ ਬਣਾਈਏ। ਉਸ ਵਿੱਚ ਸੁਖਬੀਰ ਸਿੰਘ ਬਾਦਲ ਜੇਕਰ ਸ਼ਾਮਲ ਹੋਣਗੇ ਤਾਂ ਸੁਖਬੀਰ ਸਿੰਘ ਬਾਦਲ ਵੀ Akali Dal ਦੇ ਅਗਲੇ ਪ੍ਰਧਾਨ ਬਣ ਸਕਦੇ ਨੇ, ਜੋ ਕਿ ਅਕਾਲੀ ਸੁਧਾਰ ਲਹਿਰ ਦੇ ਆਗੂ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤ ਸਿੰਘ ਉਮੇਦਪੁਰੀ ਦੇ ਨਾਲ ਉਹਨਾਂ ਦੇ ਜਿਹੜੇ ਕਿ ਹੋਰ ਦੋ ਮੈਂਬਰ ਨੇ, ਉਹਨਾਂ ਸਾਰਿਆਂ ਨੇ ਅੱਜ ਇਹ ਆਵਾਜ਼ ਲਗਾਈ। ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਅਸੀਂ ਜੋ ਇਹ ਭਰਤੀ ਕੀਤੀ ਹੈ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ Akali Dal ਲਈ ਸੁਰਜੀਤ ਕਰਕੇ Akali Dal ਨੂੰ ਦੋ ਹਜ਼ਾਰ ਸਤਾਈ ਵਿੱਚ ਸੱਤਾ ਵਿੱਚ ਲੈ ਕੇ ਆਈਏ। ਉਸ ਤੋਂ ਪਹਿਲਾਂ ਕਿ ਅੱਜ Akali Dal ਨੇ ਮਾਝੇ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਔਰ ਜੋ ਆਜ਼ਾਦ ਧੜਾ ਸੀ ਉਹ ਅੱਜ Akali Dal ਦੇ ਨਾਲ ਆ ਕੇ ਜੁੜ ਗਿਆ। Akali Dal ਵਿੱਚ ਜੋ ਸਾਰਿਆਂ ਦੀਆਂ ਹੁਣ ਵਾਪਸੀਆਂ ਹੋ ਜਾਣਗੀਆਂ, Akali Dal ਸਾਰਾ ਇੱਕ ਹੋ ਜਾਏਗਾ। ਜੋ ਵਿਰਸਾ ਸਿੰਘ ਵਲਟੋਹਾ ਮਾਝੇ ਦਾ ਬਹੁਤ ਵੱਡਾ ਲੀਡਰ ਹੈ, ਉਹ Akali Dal ਵਿੱਚ ਵਾਪਸ ਆਵੇਗਾ ਤਾਂ Akali Dal ਮਾਝੇ ਦੇ ਵਿੱਚ ਫਿਰ ਖੜ੍ਹਾ ਹੋਵੇਗਾ।